ਦੇਖੋ, ਸਾਰਾ ਜੱਗ ਜ਼ਹਿਰ ਗੱਲਾਂ ਨੇ, ਸਾਰੇ ਜੱਗ ਨੂੰ ਪਤਾ ਵਾ ਜੋ ਸਕੂਲ ਦਾ ਮਾਮਲਾ ਵਾ ਲੁਧਿਆਣੇ ਦੇ ਅੰਦਰ, ਉਹ ਪਿਛਲੇ ਲੰਬੇ ਸਮੇਂ ਤੋਂ ਚੱਲਦਾ। ਉਹ ਕੋਈ ਆਮ ਆਦਮੀ ਪਾਰਟੀ ਦਾ ਨਹੀਂਗਾ ਕੀਤਾ ਹੋਇਆ ਕੰਮ। ਜੋ ਇਹਨਾਂ ਨੇ ਕੀਤਾ, ਜੋ ਇਹਨਾਂ ਦੇ ਨਾਲ ਇਹਨਾਂ ਦੇ ਸਾਂਝੀਦਾਰ ਸੀਗੇ, ਉਹਨਾਂ ਦੇ ਬਿਆਨ ਦੇ ਉੱਤੇ ਹਾਈ ਕੋਰਟ 'ਚ ਉਹਨਾਂ ਨੇ ਬਿਆਨ ਦਿੱਤੇ ਆ ਵੀ ਸਾਡਾ ਫਲਾਣਾ ਫਲਾਣਾ ਜਿਹੜਾ ਬੰਦਾ ਵਾ ਉਹ ਇਸ ਕੰਮ ਦੇ ਵਿੱਚ ਮੇਰੇ ਨਾਲ ਸ਼ਾਮਲ ਆ, ਤਾਂ ਉਹਨਾਂ ਦੇ ਕਰਕੇ ਉਹਨਾਂ ਨੂੰ।
ਉਹ ਕਹਿੰਦੇ ਇਲੈਕਸ਼ਨਾਂ 'ਚ ਹਰਾਸਮੈਂਟ ਕੀਤੀ ਜਾ ਰਹੀ, ਪਹਿਲਾਂ ਵੀ ਕੋਈ ਕਾ- ਅਹ ਹੋ ਸਕਦੀ ਸੀ ਗੱਲਬਾਤ, ਇਹ ਇਲੈਕਸ਼ਨਾਂ ਦੇ ਵਿੱਚ ਹੀ ਨੋਟ।
ਦੇਖੋ, ਗੱਲ ਸੁਣੋ, ਹੁਣ ਇਹ ਤਾਂ ਹਾਈ ਕੋਰਟ ਤੋਂ ਜਵਾਬ ਮੰਗਣਾ ਚਾਹੀਦਾ ਇਸ ਗੱਲ ਦਾ, ਜਾਂ ਜਿਹੜੇ ਸਾਥੀ ਨੇ ਦਿੱਤਾ ਵਾ। ਅਸੀਂ ਤਾਂ ਕੁਝ ਨਹੀਂ ਕਿਹਾ ਇਸ ਇਸ ਮਾਮਲੇ ਦੇ ਵਿੱਚ। ਜੋ ਉਹਨਾਂ ਦੇ ਨਾਲ ਦੇ ਸਾਥੀ ਆ ਉਹਨਾਂ ਨੇ ਕਿਹਾ, ਉਹਨਾਂ ਨੇ ਕਿਹਾ ਵੀ ਮੇਰੇ ਨਾਲ ਇਹ ਫਲਾਣਾ ਫਲਾਣਾ ਬੰਦਾ ਜਿਹੜਾ ਇਹ ਮੇਰੇ ਨਾਲ ਉਸ ਵੇਲੇ ਇਸ ਕੰਮ ਦੇ ਵਿੱਚ ਸ਼ਾਮਲ ਸੀਗਾ। ਉਹਦੇ ਆਧਾਰ ਦੇ ਉੱਤੇ ਜਦੋਂ ਉਹਦਾ ਨਾਮ ਆਇਆ ਉਦੋਂ ਹੀ ਸੰਮਨ ਭੇਜਣੇ ਆ, ਹੁਣ ਪਹਿਲਾਂ ਤਾਂ ਭੇਜਣੇ ਨਹੀਂ ਸੀ।
ਸਰ, ਇਲੈਕਸ਼ਨ ਕੰਪੇਨ ਤੋਂ ਬਾਅਦ ਉਹ ਕਹਿੰਦੇ ਕਿ ਮੈਂ ਤਫਤੀਸ਼ ਦੇ ਵਿੱਚ ਸ਼ਾਮਲ ਹੋਵਾਂਗਾ ਜਾਂ ਜੋ ਸੰਮਨ ਉਹਨਾਂ ਨੂੰ ਭੇਜੇ ਗਏ ਆ, ਕਹਿੰਦੇ ਉਸ ਸਮੇਂ ਮੈਂ ਜਾਵਾਂਗਾ ਕਿਉਂਕਿ ਮੇਰੀ ਇਲੈਕਸ਼ਨ ਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ।
ਦੇਖੋ, ਇਹ ਕਾਨੂੰਨ ਦਾ ਕੰਮ ਆ, ਉਹਦੇ ਵਿੱਚ ਸਾਡਾ ਕੋਈ ਕਿਸੇ ਦਾ ਰੋਲ ਨਹੀਂਗਾ, ਨਾ ਸਾਡੇ ਆਮ ਆਦਮੀ ਪਾਰਟੀ ਦਾ। ਉਹ ਕਾਨੂੰਨ ਨੇ ਜਵਾਬ ਲੈਣਾ ਤੇ ਕਾਨੂੰਨ ਨੇ ਦੇਣਾ। ਉਹ ਕੋਰਟ ਉਹਨੂੰ ਪੁੱਛੂਗੀ ਜੋ ਪ੍ਰਸ਼ਾਸਨ ਅੱਜ ਇਸ ਕੰਮ ਨੂੰ ਡੀਲ ਕਰ ਰਿਹਾ। Thank you.